ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਆ ਕਿ ਮਨਜਿੰਦਰ ਸਿੰਘ ਸਿਰਸਾ ਨੇ ਤਾਨਾ ਮਾਰਿਆ ਹੈ ਮਨੀਸ਼ ਸਸੋਦੀਆ ਨੂੰ। ਇਹਦੇ ਬਾਰੇ ਤੁਹਾਨੂੰ ਪੂਰ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਜਿਹੜੇ ਬੀਜੇਪੀ ਦੇ ਆਗੂ ਆਗੇ, ਕੈਬਨਿਟ ਮੰਤਰੀ ਆ ਮਨਜਿੰਦਰ ਸਿੰਘ ਸਿਰਸਾ, ਉਹਨੇ ਤਾਨਾ ਮਾਰਿਆ ਏ। ਇੰਟਰਵਿਊ ਦਿੰਦੇ ਦੌਰਾਨ ਉਹਨੇ ਕਿਹਾ ਕਿ ਮੋਗੇ ਕੱਲ੍ਹ ਮੋਗੇ ਦੇ ਵਿੱਚ ਜਿਹੜਾ ਮਨੀਸ਼ ਸਸੋਦੀਆ ਉਹ ਲੋਕਾਂ ਨੂੰ ਕਹਿ ਰਿਹਾ ਸੀ ਕਿ ਮੈਂ ਤੁਹਾਨੂੰ ਦੱਸਾਂ ਦੱਸੂਗਾ ਵੀ ਸਿੱਖਿਆ ਕਿਵੇਂ ਕਰੀਦੀ ਹੈ ਅਤੇ ਪੜ੍ਹੀ ਦਾ ਕਿਵੇਂ ਹੁੰਦਾ ਗਾ। ਤਾਂ ਉਦੋਂ ਮਨੀਸ਼ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਵੀ ਹੁਣ ਤੂੰ ਪੰਜਾਬ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਨੂੰ ਦੱਸੇਂਗਾ ਵੀ ਕਿਵੇਂ ਪੜ੍ਹੀਦਾ ਹੁੰਦਾ ਅਤੇ ਕਿਵੇਂ ਲਿਖੀਦਾ ਹੁੰਦਾ ਹੈ। ਉਹਨਾਂ ਨੇ ਕਿਹਾ ਵੀ ਤੂੰ ਉਦੋਂ ਤਾਂ ਤੇਰਾ ਜਨਮ ਵੀ ਨਹੀਂ ਹੋਇਆ ਹੋਣਾ, ਵੀ ਜਦੋਂ ਦੇ ਪੰਜਾਬ ਦੇ ਲੋਕ ਆ ਜਿਹੜੇ ਸਿੱਖ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ, ਜਿਵੇਂ ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਅਮੈਰੀਕਾ, ਇੰਗਲੈਂਡ, ਹੋਰ ਜਿਹੜੀਆਂ ਕੰਟਰੀਆਂ ਦੇ ਵਿੱਚ ਉਹ ਮੰਤਰੀ ਬਣੇ ਆ ਅਤੇ ਹੁਣ ਤੱਕ ਵੀ ਉਹ ਰਾਜ ਕਰ ਰਹੇ ਆ, ਅਤੇ ਹੁਣ ਤੂੰ ਪੰਜਾਬ ਦੇ ਲੋਕਾਂ ਨੂੰ ਇਹ ਦੱਸੇਂਗਾ ਵੀ ਸਿੱਖਿਆ ਪ੍ਰਣਾਲੀ ਕੀ ਹੁੰਦੀ ਆ? ਵੀ ਦਿੱਲੀ ਦੇ ਵਿੱਚ ਤਾਂ ਤੈਨੂੰ ਪਹਿਲਾਂ ਹੀ ਭਗੌੜਾ ਜਿਹੜਾ ਉਹਨਾਂ ਨੇ ਕਰਾਰ ਕਰਤਾ ਹੈ, ਤਾਂ ਦਿੱਲੀ ਤੋਂ ਹੁਣ ਤੂੰ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹ ਦੱਸੇਂਗਾ ਵੀ ਸਿੱਖਿਆ ਕੀ ਹੁੰਦੀ ਆ, ਕਿਵੇਂ ਪੜ੍ਹੀਦਾ ਹੁੰਦਾ, ਕਿਵੇਂ ਲਿਖੀਦਾ ਹੁੰਦਾ? ਹੁਣ ਤੂੰ ਪੰਜਾਬ ਦੇ ਲੋਕਾਂ ਨੂੰ ਇਹ ਦੱਸੇਂਗਾ? ਅਤੇ ਉਹਨੇ ਇਹ ਕਿਹਾ ਵੀ ਤੂੰ ਪੰਜਾਬ ਦੇ ਵਿੱਚ ਜਿਹੜਾ ਇਹ ਖਿਲਾਰਾ ਪਾਉਣੋਂ ਹਟ ਜਾ, ਨਹੀਂ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਏ ਵੀ ਕਿਵੇਂ ਫਿਰ ਇਹਦਾ ਉਹ ਕਰੀ ਇਹਦਾ ਇਲਾਜ ਕੀ ਕਰੀਦਾ ਹੁੰਦਾ ਏ। ਅਤੇ ਪੰਜਾਬ ਦੇ ਲੋਕਾਂ ਨੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਲਾਜ ਕਿਵੇਂ ਕਰਨਾ ਹੈ। ਪੰਜਾਬ ਦੇ ਲੋਕਾਂ ਨੇ ਤੁਹਾਡਾ ਐਸਾ ਇਲਾਜ ਕਰਨਾ ਹੈ ਆਪਦੇ ਹੱਥਾਂ ਦੇ ਨਾਲ, ਜਿਵੇਂ ਤੁਸੀਂ ਪਹਿਲਾਂ ਨਤੀਜਾ ਦੇਖ ਹੀ ਚੁੱਕਿਆ ਹੈ, ਦਿੱਲੀ ਦੇ ਵਿੱਚ ਤੁਹਾਨੂੰ ਹਰਾ ਹੀ ਦਿੱਤਾ ਹੈ। ਪੰਜਾਬ ਦੇ ਮਾਮਲਿਆਂ ਨੂੰ ਦੇਖ ਕੇ ਹੀ ਜਿਹੜੇ ਲੋਕਾਂ ਨੇ ਤੁਹਾਨੂੰ ਦਿੱਲੀ ਦੇ ਵਿੱਚ ਹਰਾਇਆ ਵੀ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਵੀ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਉਦੋਂ ਲੋਕਾਂ ਨੂੰ ਘਰ ਘਰ ਜਾ ਕੇ ਕਹਿੰਦੇ ਸੀ ਵੀ ਸਾਡੀ ਜਦੋਂ ਸਰਕਾਰ ਬਣ ਗਈ ਜਾਂ ਤੁਸੀਂ ਸਰਕਾਰ ਬਣਾਓਗੇ ਆਮ ਆਦਮੀ ਪਾਰਟੀ ਦੀ, ਤਾਂ ਜਿਹੜੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ, ਜੇ ਨਸ਼ਾ ਹੈ, ਤੇ ਜਿਹੜੇ ਉਹਨਾਂ ਦੀਆਂ ਮੰਗਾਂ ਆ ਉਹ ਅਸੀਂ ਆਪ ਹੀ ਪੂਰਾ ਕਰਾਂਗੇ। ਅਤੇ ਜਦੋਂ ਹੀ ਸਾਡੀ ਸਰਕਾਰ ਬਣ ਗਈ ਤਾਂ ਜਿਹੜੀ ਬੇਰੁਜ਼ਗਾਰੀ ਬੇਰੁਜ਼ਗਾਰ ਲੋਕ ਆ, ਨੌਜਵਾਨ ਆ, ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ ਅਤੇ ਜਿਹੜਾ ਨਸ਼ਾ ਗਾ ਉਹ ਨਾਲ ਦੀ ਨਾਲ ਹੀ ਅਸੀਂ ਬੰਦ ਕਰ ਦੇਵਾਂਗੇ। ਪਰ ਦੂਜੇ ਪਾਸੇ ਜੇ ਦੇਖੀਏ ਵੀ ਤਿੰਨ ਸਾਲ ਹੋ ਚੁੱਕੇ ਆ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਹਾਲੇ ਤੱਕ ਜਿਹੜਾ ਨਸ਼ਾ ਖਤਮ ਹੋਣਾ ਸੀ, ਖਤਮ ਹੋਣ ਦੀ ਬਜਾਏ ਜਿਹੜਾ ਨਸ਼ਾ ਵੱਧ ਰਿਹਾ ਹੈ ਅਤੇ ਜਿਹੜੀਆਂ ਅੱਜ ਕੱਲ੍ਹ ਦੀਆਂ ਬਹੁਤ ਜ਼ਿਆਦਾ ਮੌਤਾਂ ਦੀਆਂ ਖਬਰਾਂ ਆ ਰਹੀਆਂ ਨੇ, ਜਿਹੜੇ ਨੌਜਵਾਨ ਨਸ਼ਾ ਵਰਤਦੇ ਆ, ਉਹ ਨਸ਼ਾ ਘਟਣ ਦੀ ਥਾਂ ਜਿਹੜਾ ਵੱਧ ਰਿਹਾ ਹੈ। ਤਾਂ ਤੁਸੀਂ ਹੁਣ ਇਹ ਦੱਸੋਗੇ ਪੰਜਾਬ ਦੇ ਲੋਕਾਂ ਨੂੰ ਵੀ ਸਿੱਖਿਆ ਪ੍ਰਣਾਲੀ ਕੀ ਹੁੰਦੀ ਆ ਅਤੇ ਜਿਹੜੀ ਸਿੱਖਿਆ ਕਿਵੇਂ ਕਰੀਦੀ ਹੁੰਦੀ ਅਤੇ ਪੜ੍ਹੀਦਾ ਕਿਵੇਂ ਹੁੰਦਾ ਗਾ। ਜਿਹੜਾ ਮਨੀਸ਼ ਸਸੋਦੀਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਉਹ ਸੀਨੀਅਰ ਲੀਡਰ ਸੀ, ਸੀਨੀਅਰ ਲੀਡਰ ਤੋਂ ਬਾਅਦ ਉਹਨੂੰ ਸਿੱਖਿਆ ਮੰਤਰੀ ਬਣਾ ਤਾ, ਸਿੱਖਿਆ ਮੰਤਰੀ ਬਾਅਦ ਹੁਣ ਉਹਨੂੰ ਉਪ ਮੁੱਖ ਮੰਤਰੀ ਬਣਾਇਆ ਗਾ। ਤਾਂ ਜਦੋਂ ਮਨਜਿੰਦਰ ਸਿੰਘ ਸਿਰਸਾ ਨੇ ਮਨੀਸ਼ ਸਸੋਦੀਆ ਦਾ ਜਦੋਂ ਉਹਨਾਂ ਨੇ ਇੰਟਰਵਿਊ ਸੁਣੀ, ਤਾਂ ਫਿਰ ਅੱਜ ਮਨਜਿੰਦਰ ਸਿੰਘ ਸਿਰਸਾ ਨੇ ਉਹਨੂੰ ਜਿਹੜੇ ਤਾਨੇ ਮਾਰੇ ਆ ਵੀ ਤੂੰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਡਰਾਮਾ ਕਰਨੋਂ ਹਟ ਜਾ, ਨਹੀਂ ਤਾਂ ਉਹ ਤੇਰਾ ਹੱਥਾਂ ਦੇ ਨਾਲ ਇਹੋ ਜਿਹਾ ਇਲਾਜ ਕਰਨਗੇ ਜਿਵੇਂ ਤੁਹਾਡਾ ਦਿੱਲੀ ਦੇ ਵਿੱਚ ਹੋਇਆ ਏ। ਦੁਬਾਰਾ ਤੁਹਾਨੂੰ ਫਿਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ, ਮਨਜਿੰਦਰ ਸਿੰਘ ਸਿਰਸਾ ਨੇ ਤਾਨਾ ਮਾਰਿਆ ਏ ਮਨੀਸ਼ ਸਸੋਦੀਆ ਨੂੰ, ਜਿਹੜੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਸੀਨੀਅਰ ਲੀਡਰ ਸੀ, ਸੀਨੀਅਰ ਲੀਡਰ ਤੋਂ ਬਾਅਦ ਜਿਹੜੇ ਉਹ ਜਿਹੜੇ ਸਿੱਖਿਆ ਮੰਤਰੀ ਸੀ, ਸਿੱਖਿਆ ਮੰਤਰੀ ਬਾਅਦ ਹੁਣ ਉਹਨੂੰ ਉਪ ਮੁੱਖ ਮੰਤਰੀ ਜਿਹੜਾ ਬਣਾਇਆ ਸੀ। ਤਾਂ ਉਹਦਾ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਵੀ ਕੱਲ੍ਹ ਮੋਗਾ ਦੇ ਵਿੱਚ ਮਨੀਸ਼ ਸਸੋਦੀਆ ਨੇ ਲੋਕਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਦੱਸੂੰਗਾ ਵੀ ਕੀ ਸਿੱਖਿਆ ਕੀ ਹੁੰਦੀ ਆ, ਕਿਵੇਂ ਪੜ੍ਹੀਦਾ ਹੁੰਦਾ ਹੈ। ਤੇ ਉਦੋਂ ਮਨਜਿੰਦਰ ਸਿੰਘ ਸਿਰਸਾ ਨੇ ਉਹਨੂੰ ਤਾਨੇ ਮਾਰੇ ਕਿ ਤੇ ਪੰਜਾਬ ਦੇ ਲੋਕਾਂ ਦੇ ਨਾਲ ਡਰਾਮਾ ਕਰਨੋਂ ਹਟ ਜਾ, ਤੇਰਾ ਬਹੁਤ ਬੁਰੇ ਤਰੀਕੇ ਨਾਲ ਇਲਾਜ ਕਰਨਗੇ, ਇਲਾਜ ਵੀ ਹੱਥਾਂ ਦੇ ਨਾਲ ਕਰਨਗੇ ਜਿਵੇਂ ਤੁਹਾਡਾ ਪਹਿਲਾਂ ਹੋ ਹੀ ਚੁੱਕਿਆ, ਤੁਹਾਨੂੰ ਪਤਾ ਹੀ ਹੋਣਾ। ਤੇ ਜਿਹੜੇ ਪੰਜਾਬ ਦੇ ਲੋਕ ਆ, ਤੁਹਾਨੂੰ ਉਹ ਤਾਂ ਤੇਰਾ ਜਨਮ ਵੀ ਨਹੀਂ ਹੋਇਆ ਹੋਣਾ ਵੀ ਜਦੋਂ ਪੰਜਾਬ ਦੇ ਜਿਹੜੇ ਲੋਕ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਮੰਤਰੀ ਬਣੇ ਆ ਤੇ ਆਪਣਾ ਜਿਹੜਾ ਨਾਮ ਹਾਲੇ ਤੱਕ ਵੀ ਰੋਸ਼ਨ ਕਰ ਰਹੇ ਆ, ਜਿਵੇਂ ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਅਮਰੀਕਾ ਹੋ ਗਿਆ, ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜਾ ਰਾਜ ਕਰ ਰਹੇ ਆ। ਅਤੇ ਮਨਜਿੰਦਰ ਸਿੰਘ ਸਿਰਸਾ ਨੇ ਇਹ ਕਿਹਾ ਵੀ ਤੂੰ ਪੰਜਾਬ ਦੇ ਲੋਕਾਂ ਨੂੰ ਡਰਾਮਾ ਕਰਨੋਂ ਹਟ ਜਾ, ਨਹੀਂ ਤਾਂ ਤੇਰਾ ਬੁਰੇ ਤਰੀਕੇ ਨਾਲ ਹੱਥਾਂ ਦਾ ਜਿਹੜਾ ਉਹ ਇਲਾਜ ਕਰਨਗੇ। ਤੇ ਤੁਹਾਨੂੰ ਤੁਹਾਨੂੰ ਪਤਾ ਹੀ ਆ ਵੀ ਦਿੱਲੀ ਦੇ ਵਿੱਚ ਕਿੱਦਾਂ ਤੁਹਾਡੇ ਨਾਲ ਇੱਦਾਂ ਦਾ ਇਲਾਜ ਹੋਇਆ। ਦਿੱਲੀ ਦੇ ਵਿੱਚ ਤਾਂ ਤੁਹਾਨੂੰ ਭਗੌੜਾ ਕਰਾਰ ਕਰ ਦਿੱਤਾ ਹੈ, ਪੰਜਾਬ ਵਿੱਚ ਆ ਕੇ ਤੁਸੀਂ ਲੋਕਾਂ ਦੇ ਨਾਲ ਜਿਹੜੇ ਤੁਸੀਂ ਕਹਿ ਰਹੇ ਹੋ ਤੁਹਾਨੂੰ ਮੈਂ ਤੁਹਾਨੂੰ ਦੱਸੂੰਗਾ ਵੀ ਸਿੱਖਿਆ ਕੀ ਹੁੰਦੀ ਆ, ਕਿਵੇਂ ਪੜ੍ਹੀਦਾ ਹੁੰਦਾ, ਸਿੱਖਿਆ ਪ੍ਰਣਾਲੀ ਕੀ ਹੁੰਦੀ ਆ। ਅਤੇ ਦੂਜੀ ਜਿਹੜੀ ਖਬਰ ਆ ਉਹ ਬਡਾਲੀ ਥਾਣਾ ਤੋਂ ਆ ਰਹੀ ਆ। ਪੁਲਿਸ ਮੁਲਾਜ਼ਮ ਨੇ ਬਿਆਨ ਦਿੱਤਾ ਕਿ ਇੱਕ ਔਰਤ ਆ, ਉਹਨੇ ਵੀ ਐਫ ਆਈ ਆਰ ਜਿਹੜੀ ਦਰਜ ਕਰਾਈ ਆ ਕਿ ਇੱਕ ਜੀਜੇ ਇੱਕ ਜੀਜੇ ਸਾਲੇ ਨੇ ਜਿਹੜਾ ਨਸ਼ਾ ਵੇਚਿਆ ਪਿੰਡ ਦੇ ਵਿੱਚ ਤੇ ਉਸ ਨਸ਼ੇ ਦੇ ਦੌਰਾਨ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ ਆ, ਨੌਜਵਾਨ ਦੀ ਮੌਤ ਹੋ ਗਈ ਆ। ਤਾਂ ਉਸ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਉਸ ਦੀ ਮਾਂ ਨੇ ਜਿਹੜੀ ਥਾਣੇ ਦੇ ਵਿੱਚ ਰਿਪੋਰਟ ਜਿਹੜੀ ਦਰਜ ਕਰਵਾਈ ਆ, ਤਾਂ ਹੁਣ ਜਿਹੜੀ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਆ। ਪਰ ਇੱਕ ਵਾਰ ਇੱਕ ਪਾਸੇ ਸੋਚਿਆ ਜਾਵੇ ਕਿ ਭਗਵੰਤ ਮਾਨ ਦੀ ਸਰਕਾਰ ਜਦੋਂ ਨਹੀਂ ਬਣੀ ਸੀ, ਉਦੋਂ ਤਾਂ ਘਰ ਘਰ ਜਾ ਕੇ ਲੋਕਾਂ ਨੂੰ ਕਹਿੰਦੀ ਸੀ ਵੀ ਤੁਸੀਂ ਸਾਨੂੰ ਜਦੋਂ ਸਾਡੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤਾਂ ਜਿਹੜੀ ਰੋ ਬੇਰੁਜ਼ਗਾਰੀ ਆ, ਨਸ਼ਾ ਏ ਤੇ ਲੋਕਾਂ ਦੀਆਂ ਜਿਹੜੀਆਂ ਹੋਰ ਮੰਗਾਂ ਆ, ਉਹ ਸਾਡੀ ਸਰਕਾਰ ਬਣਨ ਤੋਂ ਬਾਅਦ ਹੀ ਅਸੀਂ ਜਿਹੜੀਆਂ ਨਾਲ ਦੀ ਨਾਲ ਪੂਰੀਆਂ ਕਰਾਂਗੇ। ਪਰ ਤਿੰਨ ਸਾਲ ਹੋ ਚੁੱਕੇ ਆ, ਮਾਨ ਸਰਕਾਰ ਨੇ ਹਾਲੇ ਕੁਝ ਵੀ ਨਹੀਂ ਕੀਤਾ। ਜਿਵੇਂ ਕਿ ਹੁਣ ਨਸ਼ਾ ਜਿਹੜਾ ਸੀ ਵੱਧ ਘਟਣ ਦੀ ਥਾਂ ਜਿਹੜਾ ਵੱਧ ਰਿਹਾ ਹੈ, ਜਿਹੜੀਆਂ ਨਸ਼ਾ ਹੋਣ ਦੇ ਨਾਲ ਮੌਤਾਂ ਜਿਹੜੀਆਂ ਘਟਣੀਆਂ ਚਾਹੀਦੀਆਂ ਸੀ ਉਹ ਘ ਵੱਧ ਰਹੀਆਂ ਨੇ ਤੇ ਬੇਰੁਜ਼ਗਾਰੀ ਵੀ ਦਿਨ ਬ ਦਿਨ ਵੱਧ ਰਹੀ ਹੈ। ਲੋਕ ਜਿਹੜੇ ਨੌਜਵਾਨ ਆ ਬੇਰੁਜ਼ਗਾਰ ਹੋਏ ਪਏ ਆ, ਉਹਨਾਂ ਨੂੰ ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ। ਤਾਂ ਇਹ ਜਿਹੜੀ ਖਬਰ ਆ ਬਡਾਲੀ ਦੇ ਥਾਣਾ ਤੋਂ ਆ ਰਹੀ ਆ ਕਿ ਉਹਨਾਂ ਨੇ ਇਹ ਕਿਹਾ ਕਿ ਇੱਕ ਜਿਹੜੀ ਔਰਤ ਆ ਉਹਨੇ ਜੀਜਾ ਅਤੇ ਸਾਲਾ ਦੋਨੇ ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ ਪਿੰਡ ਦੇ ਵਿੱਚ, ਤਾਂ ਉਸ ਔਰਤ ਨੇ ਕਿਹਾ ਕਿ ਮੇਰੇ ਜਿਹੜੇ ਵੀ ਪੁੱਤ ਦੀ ਮੌਤ ਹੋਈ ਆ, ਉਹ ਨਸ਼ਾ ਲੈਣ ਦੇ ਨਾਲ ਹੀ ਹੋਈ ਆ। ਪਰ ਦੂਜੇ ਪਾਸੇ ਇਹ ਕਹਿ ਰਹੇ ਆ ਕਿ ਉਹ ਪਹਿਲਾਂ ਤਾਂ ਬਿਮਾਰ ਸੀ, ਪਰ ਉਸ ਮੁੰਡੇ ਦੀ ਜਿਹੜੀ ਮਾਂ ਉਹ ਕਹਿੰਦੀ ਹੈ ਵੀ ਇਸ ਦਾ ਜਿਹੜੀ ਮੌਤ ਆ ਉਹ ਨਸ਼ੇ ਦੇ ਨਾਲ ਹੋਈ ਆ। ਤੇ ਹੁਣ ਪੂਰੀ ਜਾਣਕਾਰੀ ਉਦੋਂ ਆਊਗੀ ਜਦੋਂ ਉਹਦੀ ਰਿਪੋਰਟ ਪੂਰੀ ਕਲੀਅਰ ਦੱਸੂਗੀ ਵੀ ਉਸ ਨੌਜਵਾਨ ਦੀ ਮੌਤ ਕਿਵੇਂ ਹੋਈ ਆ। ਤਾਂ ਤੁਹਾਨੂੰ ਦੱਸ ਦਈਏ, ਇਹ ਜਿਹੜੀ ਖਬਰ ਆ ਬਡਾਲੀ ਤੋਂ, ਬਡਾਲੀ ਦੇ ਥਾਣਾ ਤੋਂ ਆ ਰਹੀ ਹੈ ਵੀ ਇੱਕ ਜਿਹੜਾ ਜੀਜਾ ਅਤੇ ਸਾਲਾ ਦੋਨੇ ਪਿੰਡ ਦੇ ਵਿੱਚ ਸ਼ਰੇਆਮ ਜਿਹੜਾ ਨਸ਼ਾ ਵੇਚਦੇ ਸੀ ਤੇ ਨਸ਼ੇ ਵਰਤਣ ਦੇ ਨਾਲ ਇੱਕ ਜਿਹੜਾ ਨੌਜਵਾਨ ਉਹਦੀ ਮੌਤ ਹੋ ਗਈ ਹੈ। ਤੇ ਇਹ ਸਾਰੀ ਸਾਰੀ ਜਿਹੜੀ ਜਾਣਕਾਰੀ ਆ, ਜਿਹੜਾ ਨੌਜਵਾਨ ਆ ਉਹਦੀ ਜਿਹੜੀ ਮੌਤ ਹੋਈ ਹੈ ਤੇ ਉਹਦੀ ਮਾਂ ਨੇ ਅੱਜ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਹੈ ਕਿ ਮੇਰਾ ਜਿਹੜਾ ਨੌਜਵਾਨ ਮੁੰਡੇ ਦੀ ਡੈਥ ਹੋਈ ਆ ਉਹ ਕਿਸੇ ਹੋਰ ਕਾਰਨ ਨਹੀਂ ਹੋਈ, ਵੀ ਉਹ ਨਸ਼ੇ ਨਸ਼ਾ ਜਿਹੜਾ ਉਹ ਕਰਦਾ ਸੀ ਤੇ ਨਸ਼ਿਆਂ ਦੇ ਨਾਲ ਹੀ ਜਿਹੜੀ ਉਹ ਉਹਦੀ ਮੌਤ ਹੋਈ ਆ। ਪਰ ਹੁਣ ਜਿਹੜੀ ਪੁਲਿਸ ਨੇ ਜਿਹੜੀ ਆ F I the F I R ਦਰਜ ਕਰਾ ਲਈ ਆ ਤੇ ਹੁਣ ਉਹਦੀ ਜਿਹੜੀ ਛਾਣਬੀਣ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਜੋ ਵੀ ਇਸ ਖਬਰ ਦੇ ਨਾਲ ਅਪਡੇਟ ਆਊਗੀ, ਕੋਈ ਵੀ ਨਵੀਂ ਜਾਣਕਾਰੀ ਸਾਹਮਣੇ ਆਊਗੀ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਇੱਕ ਜਿਹੜੀ ਹੈਰਾਨ ਤੇ ਸੋਚਣ ਵਾਲੀ ਇਹ ਗੱਲ ਆ ਕਿ ਕਿੱਥੇ ਦਾ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਹੁੰਦੀ ਸੀ ਵੀ ਤੁਸੀਂ ਸਾਨੂੰ ਵੋਟਾਂ ਪਾ ਕੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਓ ਤੇ ਜਿਹੜੀ ਬੇਰੁਜ਼ਗਾਰੀ ਆ ਤੇ ਨਸ਼ਾ ਉਹ ਅਸੀਂ ਛੇਤੀ ਤੋਂ ਛੇਤੀ ਖਤਮ ਕਰਾਂਗੇ, ਪਰ ਤਿੰਨ ਸਾਲ ਹੋ ਚੁੱਕੇ ਆ ਮਾਨ ਸਰਕਾਰ ਨੂੰ ਬਣੀ ਨੂੰ, ਵੀ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਤਿੰਨ ਸਾਲ ਹੋ ਗਏ, ਤਿੰਨ ਸਾਲਾਂ ਦੇ ਵਿੱਚ ਕੀ ਕੀ ਕੀਤਾ ਹੈ। ਜਿੱਥੋਂ ਤੱਕ ਲੋਕਾਂ ਨੂੰ ਸਮਝ ਆ, ਉਹਨਾਂ ਦਾ ਦਿਮਾਗ ਜਿਹੜਾ ਕੰਮ ਕਰਦਾ ਹੈ ਵੀ ਉਹ ਸੋਚਦੇ ਆ ਵੀ ਤਿੰਨ ਸਾਲ ਹੋ ਚੁੱਕੇ ਆ, ਕੋਈ ਨਸ਼ਾ ਜਿਹੜਾ ਘਟਿਆ ਨਹੀਂ, ਨਸ਼ਾ ਘਟਣ ਦੀ ਥਾਂ ਜਿਹੜਾ ਦਿਨ ਬ ਦਿਨ ਵੱਧ ਰਿਹਾ ਏ ਤੇ ਨਸ਼ੇ ਦੇ ਨਾਲ ਜਿਹੜੀਆਂ ਨੌਜਵਾਨ ਦੀਆਂ ਪੀੜ੍ਹੀਆਂ ਨੇ ਤੇ ਜਿਹੜੇ ਨੌਜਵਾਨ ਆ ਦਿਨ ਬ ਦਿਨ ਉਹਨਾਂ ਦੀਆਂ ਮੌਤਾਂ ਆ ਰਹੀਆਂ ਨੇ ਡਰੱਗਸ ਯੂਜ਼ ਕਰਨ ਦੇ ਨਾਲ, ਤੇ ਜਿਹੜੀਆਂ ਨਵੀਆਂ ਨੌਜਵਾਨ ਨਵੀਂ ਪੀੜ੍ਹੀ ਉਹ ਖਤਮ ਹੋ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਨੌਜਵਾਨ ਆ ਬੇਰੁਜ਼ਗਾਰ ਹੋਏ ਪਏ ਆ, ਉਹਨਾਂ ਨੂੰ ਕੋਈ ਵੀ ਨੌਕਰੀਆਂ ਨਹੀਂ ਮਿਲੀਆਂ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।